Very good, very good, ਬਹੁਤ ਸੋਹਣਾ, ਵੈਰੀ ਗੁੱਡ ਬਈ। ਮੁੰਡੇ ਬਹੁਤ ਸੋਹਣੀ ਮਿਹਨਤ ਲਾ ਰਹੇ ਆ। ਹਾਂ, ਬੜਾ ਯਾਰ ਨਜ਼ਾਰੇ ਦਾ ਇੱਕ ਸੀਨ ਆ। ਪੂਰੀ ਇਮਾਨਦਾਰੀ ਨਾਲ ਮਿਹਨਤ ਲਾਉਂਦੇ ਮੁੰਡੇ। ਠੀਕ ਆ ਬਈ, very good, keep it up, ਲੱਗੇ ਰਹੋ, ਨਜ਼ਾਰਾ ਆ ਜੀ। ਗਰਾਊਂਡ ਦਾ ਜਿਹੜਾ ਹੈਗਾ ਆਲਾ ਦੁਆਲਾ, ਇਸ ਵੇਲੇ ਜਦੋਂ ਪੰਛੀ ਚਹਿ ਚਹਾਉਂਦੇ ਆ ਨਾ ਦਰਖਤਾਂ ਤੇ, ਤੇ ਆ ਦੇਖੋ ਸ਼ਾਮ ਦਾ ਟਾਈਮ ਆ, ਸੂਰਜ ਢਲ ਰਿਹਾ, ਬੜਾ ਸੋਹਣਾ ਦ੍ਰਿਸ਼ ਆ। ਇਸ ਵੇਲੇ ਤਾਂ ਵਾਕਈ ਗਰਾਊਂਡ ਆ ਜਾਈਦਾ ਤਾਂ ਸਾਰੇ ਦਿਨ ਦੀ ਜਿਹੜੀ ਭੱਜ ਦੌੜ ਵਾਲੀ ਜ਼ਿੰਦਗੀ ਹੈ, ਬੜੀ ਫਾਸਟ ਜਿਹੀ ਜ਼ਿੰਦਗੀ ਹੋਈ ਹੁੰਦੀ ਆ, ਇੱਥੇ ਆ ਕੇ ਜ਼ਿੰਦਗੀ ਰੁਕ ਜਾਂਦੀ ਹੈ ਥੋੜ੍ਹੇ ਸਮੇਂ ਲਈ। ਗਰਾਊਂਡ 'ਚ ਬੱਚਿਆਂ ਨਾਲ ਜਦੋਂ ਟਾਈਮ ਸਪੈਂਡ ਕਰੀਦਾ, ਕਿਆ ਬਾਤਾਂ ਯਾਰ, ਬਹੁਤ ਸੋਹਣਾ। ਹਾਂ ਅਰਮਾਨ, ਕੀ ਕਰ ਰਿਹਾ ਤੂੰ? ਰੇਡ ਮਾਰ ਰਿਹਾ ਕਿ ਜਾਫ ਕਰਨੀ ਆ? ਹਾਂ ਵੀ ਚੱਲ ਬਈ, ਚੱਲ ਮਾਨ। ਲੈ ਵੀ ਆ ਇੱਕ ਨਵਾਂ ਖਿਡਾਰੀ ਤਿਆਰ ਹੋਇਆ, ਰੇਡ ਪਾਉਣ ਲੱਗਿਆ। ਬਸ ਇੱਕ ਦੂਜੇ ਕੈਂਚੀ ਨਾ ਮਾਰੀ, ਬਸ ਬਸ ਬਸ। ਇਹ ਨਵਾਂ ਖਿਡਾਰੀ, ਕੈਂਚੀ ਨਾ ਮਾਰੀ, ਬਸ ਬਸ, ਕੈਂਚੀ ਨਾ ਮਾਰੀ। ਉਹ ਬਸ ਛੱਡ ਦੇ, ਛੱਡ ਦੇ, ਛੱਡ ਦੇ, ਬਸ। ਵੈਰੀ ਗੁੱਡ, ਠੀਕ ਆ, ਗੁੱਡ। ਨਵਾਂ ਖਿਡਾਰੀ ਐ, ਐਵੇਂ ਧੱਕਾ ਨਹੀਂ ਕਰਨਾ। ਆ ਵੀ ਪ੍ਰਦੀਪ ਸਿੰਘ ਆ ਸਾਡਾ, ਪਚੱਤਰ ਕਿਲੋ ਤੇ ਓਪਨ ਦਾ ਪਲੇਅਰ ਆ। ਆ ਬੱਚੇ ਸਾਈਕਲ ਦੀ ਐਕਟੀਵਿਟੀ ਚੱਲੀ ਜਾਂਦੀ ਨਾਲ ਦੀ ਨਾਲ। ਤੇ ਆ ਸਾਡੀ ਸਟੇਜ ਆ, ਇਹ ਕਰਨ ਆ ਬਈ ਜਾਫੀ ਆ ਸਾਡਾ ਪੈਂਹਠ ਕਿਲੋ ਦਾ। ਚੈਨਾ ਬਾਈ ਆ, ਨੁਕਤੇ ਸਾਂਝੇ ਕਰ ਰਹੇ, ਕੋਈ ਟਿਪਸ ਦੇ ਰਹੇ ਕਰਨ ਨੂੰ। ਤੇ ਇਹ ਸਟੇਜ ਆ।
ਸਟੇਜ ਆ ਗਈ ਸਾਡੀ ਤੇ ਆਹ ਆ ਗਿਆ ਜਿਮ। ਸਮਾਨ ਤਾਂ ਥੋੜ੍ਹਾ ਹੀ ਆ ਸਾਡੇ ਕੋਲ ਜਿਮ ਦਾ, ਪਰ ਜਿੰਨਾ ਕੁ ਵੀ ਆ ਕੰਮ ਜਾਂ ਚਲਾਊ ਸੌਦਾ ਚੱਲੀ ਜਾਂਦਾ। ਉਹ ਵੈਰੀ ਗੁੱਡ ਉਹ ਮੁੰਡਿਆ, ਬਹੁਤ ਸੋਹਣਾ ਲਗਾ ਸੀ। ਟੁੱਟ ਕੇ ਪਿਆ। ਬਸ ਛੱਡ ਦੇ, ਛੱਡ ਦੇ, ਬਸ ਕਰ।
ਓਏ ਲਫੜਾ, ਮੈਂ ਕਿਹੜਾ ਜਾਣ ਕੇ ਮਾਰ।
ਚੱਲ ਚੱਲ ਪਾ।
ਬਦਲਾ।
ਹੁਣ ਕਰ ਐਕਸਰਸਾਈਜ਼ ਵੀ, ਠੀਕ ਹੈ। ਚਾਈਨਾ ਬਾਈ ਟਿਪਸ ਦੇ ਰਿਹਾ। ਥੋੜੀ ਜੀ ਇੰਜਰੀ ਆਈ ਸੀ ਹਰਪ੍ਰੀਤ ਦੇ, ਉਹਦੀ ਰਿਕਵਰੀ ਹੋ ਰਹੀ ਆ। ਐਕਸਰਸਾਈਜ਼ ਜਿਹੜੀ ਆ। ਹਾਂ, ਰਿਕਵਰੀ ਕਾਫੀ ਹੋ ਗਈ ਅੱਗੇ ਨਾਲੋਂ, ਥੋੜਾ ਜਿਹਾ ਰਹਿ ਗਿਆ ਹੁਣ, ਉਹ ਰਿਕਵਰ ਕਰ ਲੈਣਾ। ਸਾਈਕਲਿੰਗ ਪਲੱਸ ਬਾਲ ਦੀਆਂ ਐਕਸਰਸਾਈਜ਼ ਤੇ ਹੋਰ ਵੀ ਕੋਈ ਜਿਹੜੀਆਂ ਡਾਕਟਰ ਦੇ ਦੱਸੇ ਅਨੁਸਾਰ ਉਹ ਹੋ ਰਹੀਆਂ ਤੇ ਰਿਜ਼ਲਟ ਕਾਫੀ ਮਿਲ ਰਿਹਾ, ਡੇ ਬਾਈ ਡੇ ਸੁਧਾਰ ਆ ਰਿਹਾ।
ਪੈਂਦਾ ਵੇਟ ਉਵੇਂ ਸਿੱਧਾ ਲਾ ਦੇ ਪੰਜਾਹ ਸੱਠ ਜੇ ਲੱਗਦੀਆਂ। ਓਏ ਓਏ ਬੱਜੀ ਆਏ ਆ ਨਾ ਬੰਦਾ ਤਿੰਨ ਕੁ ਦਿਨ, ਚਾਰ ਕੁ ਦਿਨ ਉੱਠ ਖੜਿਆ ਫਿਰ ਰੈਗੂਲਰ।
ਹਾਂ।
ਐਮ ਆਰ ਆਈ ਵਗੈਰਾ ਕਰਾਈਆਂ ਨੇ?
ਐਮ ਆਰ ਆਈ 'ਚ ਪਤਾ ਲੱਗਿਆ ਜੀ।
ਮੈਂ ਅੱਜ
ਅੱਜ ਫੇਰ ਅਸੀਂ ਸਰਕਾਰੀ ਪ੍ਰਾਇਮਰੀ ਸਕੂਲ ਨਿਹਾਲ ਸਿੰਘ ਵਾਲਾ ਦੀ ਗਰਾਊਂਡ ਤੋਂ ਤੁਹਾਡੇ ਨਾਲ ਸਨਮੁਖ ਹੋਏ ਹਾਂ। ਕੱਲ ਵੀ ਕੱਲ ਦੀ ਤਰ੍ਹਾਂ ਜਿਵੇਂ ਸਾਡੇ ਕੋਲ ਬਾਬਾ ਜੀ ਨੇ ਕੇਲਿਆਂ ਦੀ ਸੇਵਾ ਲਾਈ ਸੀ, ਗਰਾਊਂਡ ਦੇ ਵਿੱਚ ਜੋ ਬੱਚੇ ਰੂਟੀਨ ਦੇ ਵਿੱਚ ਡੇਲੀ ਹਾਜ਼ਰੀ ਲਵਾ ਰਹੇ ਸਾਡੇ ਕੋਲ ਗਰਾਊਂਡ ਦੇ ਵਿੱਚ ਆਉਂਦੇ ਆ, ਉਹਨਾਂ ਦੇ ਲਈ ਕੇਲਿਆਂ ਦੀ ਸੇਵਾ ਸੀ। ਅੱਜ ਦੀ ਜਿਹੜੀ ਸੇਵਾ ਬਾਬਾ ਜੀ ਵੱਲੋਂ ਆ, ਇੱਕ ਤਾਂ ਆਂਡੇ ਆ, ਇੱਕ ਪਨੀਰ ਆ। ਜਿਹੜੇ ਬੱਚੇ ਆਂਡਾ ਖਾ ਸਕਦੇ ਉਹਨਾਂ ਨੂੰ ਆਂਡਾ, ਤੇ ਜਿਹੜੇ ਬੱਚੇ ਨਹੀਂ ਆਂਡਾ ਖਾਣਗੇ ਉਹ ਪਨੀਰ ਵਾਲੇ ਆ, ਉਹਨਾਂ ਨੂੰ ਪਨੀਰ ਦੀ ਸੇਵਾ ਮਿਲੂਗੀ। ਆਹ ਮਾੜੀ ਨਿਗਾਹ ਮਾਰ ਦੋ, ਆਹ ਜਿਹੜੀ ਲਾਈਨ ਹੈ ਬੱਚੇ ਐਰੋ ਬਣੀ ਵੇ ਜਿਹੜੀ, ਇਹ ਪਨੀਰ ਵਾਲੇ ਬੱਚੇ ਆ, ਇਹ ਆਂਡਾ ਨਹੀਂ ਖਾਂਦੇ। ਆਹ ਵਾਲੇ ਆ ਗਏ ਬੱਚੇ, ਇਹ ਆਂਡੇ ਵਾਲੇ ਆ। ਇਹ ਬਾਬਾ ਜੀ, ਇਹਨਾਂ ਨੂੰ ਇੱਕ ਮਿੰਟ ਲ- ਬੱਚਿਆਂ ਨੂੰ ਨਾ ਕੁਛ ਦੱਸੋ ਆਪਦੇ ਜਿਹੜੇ ਤਜਰਬੇ ਚੋਂ।
ਮੂਵੀ ਬਣਦੀ ਇੱਥੇ।
ਹਾਂਜੀ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਹੀ ਪਿਆਰੇ ਬੱਚੇ, ਮੇਰੇ ਦੋਸਤ ਤੇ ਖਿਡਾਰੀ ਸਾਹਿਬਾਨ, ਤੁਹਾਨੂੰ ਬੇਨਤੀ ਹੈ ਸਾਰੇ ਬੱਚਿਆਂ ਨੂੰ, ਪਹਿਲਾ ਨੰਬਰ ਤਾਂ ਆਪਣੇ ਮਾਪੇ ਦੇ ਆਖੇ ਲੱਗਣਾ, ਫੋਨ ਦੀ ਵਰਤੋਂ ਨਹੀਂ ਕਰਨੀ, ਠੀਕ ਹੈ? ਤੇ ਉਦੋਂ ਬਾਅਦ ਚ ਜਿਹੜੀ ਕਰਨੀ ਮੇਨ ਮੁੱਦਾ ਤੁਹਾਡਾ ਪੜ੍ਹਾਈ ਦਾ, ਪੜ੍ਹਾਈ ਕਰਨੀ ਹੈ, ਠੀਕ ਹੈ? ਤੇ ਪ੍ਰੈਕਟਿਸ ਲਾਉਣੀ ਹੈ ਸਾਰਿਆਂ ਨੇ ਦਿਲੋਂ। ਜਿੱਥੇ ਨਿਹਾਲ ਸਿੰਘ ਵਾਲੇ ਦੀ ਆਪਣੀ ਦੀ ਕੋਈ ਟੀਮ ਨਹੀਂ ਸੀ ਹੁੰਦੀ, ਇੱਕ ਬੱਚਾ ਨਹੀਂ ਹੁੰਦਾ, ਪੰਜ ਤੋਂ ਦੋ ਜਣੇ ਆ ਹੁੰਦੇ ਸੀ ਬੱਚੇ ਇੱਥੇ। ਅੱਜ ਮੈਨੂੰ ਬਹੁਤ ਖੁਸ਼ੀ ਹੈ ਵੀ ਸਾਡੇ ਨਿਹਾਲ ਸਿੰਘ ਵਾਲੇ ਦੇ ਇੱਕ ਸ਼ਹਿਰ ਦੇ ਵਿੱਚੋਂ, ਐਡਾ ਸ਼ਹਿਰ ਹੋਵੇ ਪੰਦਰਾਂ ਹਜ਼ਾਰ ਦੀ ਆਬਾਦੀ ਵਾਲਾ, ਤੇ ਬੱਚਾ ਇੱਕ ਵੀ ਨਹੀਂ ਪਲੇਅਰ ਹੁੰਦਾ ਸੀ, ਤੇ ਅੱਜ ਸਾਡੇ ਡੇਢ ਸੌ ਬੱਚਾ ਆ ਰਿਹਾ। ਤੁਸੀਂ ਹੋਰ ਵੀ ਆਪਦੇ ਦੋਸਤਾਂ ਨੂੰ ਵੀ ਕਹਿਣਾ ਇਹ ਗੱਲ ਵੀ ਆਪਾਂ ਚੱਲਣਾ ਗਰਾਊਂਡ, ਠੀਕ ਆ? ਜਿੰਨੀ ਵੀ ਹੋਊ ਮੈਂ ਤਨਦੇਹੀ ਨਾਲ ਤੁਹਾਡੀ ਸੇਵਾ ਕਰੂੰਗਾ। ਜਿੰਨੀ ਵੀ ਜੇ- ਜਿਹੜਾ ਪਲੇਅਰ ਬਣੂ ਵਧੀਆ, ਜਿਹੜਾ ਵਧੀਆ ਬਣਿਆ ਕਰੂਗਾ, ਜਿੱਤੂਗਾ, ਉਹਨਾਂ ਨੂੰ ਵਧੀਆ ਸਨਮਾਨ ਵੀ ਕਰਾ ਕੇ ਦਊਂਗਾ ਜਿੰਨੀ ਜੋਗਾ, ਠੀਕ ਆ? ਬਸ ਇੰਨਾ ਕਹਿੰਦਾ ਹੋਇਆ ਫਿਰ ਮੈਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਈ ਪ੍ਰਦੀਪ, ਆ ਖਾ ਕੇ ਦੇਗਾ ਸਲਾਦ ਦੇ।
ਇਹ ਚੱਲਦਾ ਇਹਨੇ ਕਰਨੇ, ਤੁਸੀਂ ਦੋਨੇ ਜਣੇ ਉੱਠ ਕੇ ਆਵਾਜ਼ ਚਲਾਓ।
ਪ੍ਰਦੀਪ ਨੇ ਹੈਪੀ ਤੂੰ ਆ ਜਾ।
ਪਨੀਰ ਵਾਲਾ ਨਹੀਂ ਤੂੰ।
ਕੋਈ ਨਹੀਂ, ਗਾਲਾਂ ਨੂੰ ਭੁੱਕਣਾ ਹੀ ਇਹਨੇ।
ਮੇਰੇ ਬਾਈ ਹੁਣ ਸੱਤਰ ਹੋ
ਕਹਿਣੇ ਮੇਰੀ ਇੱਧਰ ਲਾ ਦੀ ਹਾਜ਼ਰੀ ਯਾਰ। ਇਹਨਾਂ ਨੂੰ ਲਿਮਟ ਦੇ ਮੁਤਾਬਕ ਦੇਖ, ਇੱਧਰ ਤਿੰਨ ਤੋਂ ਚਾਰ ਪੀਸ, ਇੱਧਰ ਪੰਜ ਤੋਂ ਅੱਠ ਪੀਸ, ਤੇ ਤੂੰ ਕਰ ਇੱਧਰ ਉੱਠ ਕੇ ਵੀ ਪਨੀਰ ਵਾਲੇ ਚ। ਚਲੋ ਉਧਰ ਚਲੋ। ਗਾਣੇ ਵਧੀਆ ਲਾ ਕੇ ਨਾ। ਉਹ ਗਰਾਊਂਡ 'ਚ ਨਹੀਂ ਜਾਣਾ ਅੰਡਾ ਲੈ ਕੇ ਕਿਸੇ ਨੇ, ਗਰਾਊਂਡ 'ਚ ਕਿਸੇ ਨੇ ਨਹੀਂ ਛੱਡਣਾ। ਇੱਧਰ ਨਹੀਂ ਆਓ, ਚਲੋ ਉਧਰ।
ਇੱਧਰ ਛੱਲੇ ਪਾਸੇ ਪਿਛਲੇ ਗਰਾਊਂਡ 'ਚ ਤਾਂ ਨਾ ਮੂਹਰੇ ਹੋਈ ਜਾਂਦੇ ਆ ਬਾਰ-ਬਾਰ।
ਚੱਲ ਕੋਈ ਨਹੀਂ।
ਇੱਕ ਹੋਰ ਵੀ ਸਾਰੇ ਨਗਰ ਨਿਵਾਸੀਆਂ ਨੂੰ, ਮੰਡੀ ਵਾਸੀਆਂ ਨੂੰ, ਨਿਹਾਲ ਸਿੰਘ ਵਾਲਾ ਦੇ ਜਿੰਨੇ ਹੀ ਵਸਨੀਕ ਆ, ਸਾਰੇ ਭਰਾਵਾਂ ਨੂੰ ਨਿਮਰਤਾ ਸਹਿਤ ਸਿਰ ਝੁਕਾ ਕੇ ਬੇਨਤੀ ਕਰਦੇ ਆ ਵੀ ਜਿੰਨੇ ਵੀ ਆ ਬੱਚੇ ਖੇਡ ਰਹੇ ਅੱਜ, ਜਾਂ ਵੱਡੇ ਬੇਟ ਵਾਲੇ ਆ ਜਾਂ ਛੋਟੇ ਬੇਟ ਵਾਲੇ ਆ, ਤੇ ਨਿਹਾਲ ਸਿੰਘ ਇੱਕ ਪਿੰਡਾਂ ਦੇ ਛੋਟੇ ਛੋਟੇ ਪਿੰਡਾਂ ਦੇ ਵਿੱਚੋਂ ਦੋ ਦੋ ਟੀਮਾਂ ਤਿਆਰ ਹੋ ਜਾਂਦੀਆਂ। ਓਪਨ ਦੀਆਂ ਲਾ ਲਓ, ਪੈਂਹਠ ਦੀਆਂ ਲਾ ਲਓ, ਸੱਤਰ ਦੀਆਂ ਲਾ ਲਓ, ਪੈਂਤੀ ਕਿਲੋ ਦੀਆਂ ਲਾ ਲਓ, ਚਾਲੀ ਦੀਆਂ ਲਾ ਲਓ, ਤੇ ਸਾਡਾ ਨਿਹਾਲ ਸਿੰਘ ਵਾਲਾ ਪੰਦਰਾਂ ਹਜ਼ਾਰ ਦੀ ਆਬਾਦੀ ਵਾਲੇ ਦੇ ਵਿੱਚੋਂ ਇੱਕ ਟੀਮ ਨਹੀਂ ਪੈਦਾ ਕਰ ਸਕਦੇ। ਸਾਰਿਆਂ ਨੂੰ ਬੇਨਤੀ ਹੈ ਜੀ, ਕੋਈ ਪੈਸੇ ਲਈ ਨਹੀਂ ਕਹਿ ਰਹੇ, ਵੀ ਜਿਹਨੇ ਵੀ ਕੋਈ ਮਾਲੀ ਸਹਾਇਤਾ ਨਹੀਂ ਕਰਨੀ ਨਾ ਬੱਚਿਆਂ ਦੀ ਡਾਈਟ ਦੀ, ਕੋਈ ਆਪਦੇ ਬੇਟੇ ਨੂੰ ਭੇਜ ਦਿਓ, ਕੋਈ ਆਪਦੇ ਭਰਾ ਨੂੰ ਭੇਜ ਕੇ ਕੋਈ ਖਾਣ ਪੀਣ ਵਾਲੀ ਚੀਜ਼ ਇਹਨਾਂ ਦੀ ਸਹਾਇਤਾ ਕਰ ਦਿਆ ਕਰੋ, ਤਾਂ ਕਿ ਇਹ ਬੱਚੇ ਅੱਗੇ ਵੱਧ ਸਕਣ। ਨਿਹਾਲ ਸਿੰਘ ਵਾਲੇ ਦਾ ਨਾਮ ਉੱਚਾ ਹੋਣਾ ਚਾਹੀਦਾ, ਮੋਗੇ ਜ਼ਿਲ੍ਹੇ ਦਾ ਨਾਮ ਉੱਚਾ ਹੋਣਾ ਚਾਹੀਦਾ ਤੇ ਆਪਣੇ ਭੈਣ ਭਰਾਵਾਂ ਦਾ, ਸਾਰੇ ਨਗਰ ਦਾ ਹੀ ਨਾਮ ਉੱਚਾ ਹੋਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।